ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਕਲਾਸ ਵਿੱਚ, ਜਿਸ ਦਾ ਵਿਸ਼ਾ ਰਹੇਗਾ ਸੱਸਾ ਸੱਸਾ ਚਰਨ ਸਿੰਘ ਸ਼ਹੀਦ। ਸੋ ਜਾਣਾਂਗੇ ਅੱਜ ਅਸੀਂ ਇਹਨਾਂ ਬਾਰੇ। ਸੋ ਬਿਨਾਂ ਦੇਰੀ ਤੋਂ ਕਲਾਸ ਨੂੰ ਕਰਦੇ ਹਾਂ ਸਟਾਰਟ। ਕਲਾਸ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਸੋ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਚਰਨ ਸਿੰਘ ਸ਼ਹੀਦ ਕਿਸ ਦੌਰ ਦਾ ਕਵੀ ਹੈ? ਪਹਿਲੇ, ਦੂਜੇ, ਤੀਜੇ ਜਾਂ ਫਿਰ ਚੌਥੇ? ਤਾਂ ਹਾਂਜੀ, ਸਹੀ ਜਵਾਬ ਹੈ ਜੀ ਚਰਨ ਸਿੰਘ ਸ਼ਹੀਦ ਪਹਿਲੇ ਦੌਰ ਦੇ ਕਵੀ ਹਨ। ਚਰਨ ਸਿੰਘ ਸ਼ਹੀਦ ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ 8 ਮਾਰਚ 1891 ਅੰਮ੍ਰਿਤਸਰ ਵਿਖੇ। ਤਾਂ ਅਗਲਾ ਕੁਐਸਚਨ, ਚਰਨ ਸਿੰਘ ਸ਼ਹੀਦ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ? ਕਲਾਸ ਵਧੀਆ ਲੱਗੇ ਤਾਂ ਲਾਈਕ ਕਰਨਾ ਤੁਸੀਂ ਨਾ ਭੁੱਲਣਾ। ਤਾਂ ਇਹਦੇ ਨਾਲ ਹੀ ਆਨਸਰ ਹੈ ਜੀ ਸੂਬਾ ਸਿੰਘ ਪਿਤਾ ਜੀ ਦਾ ਨਾਮ ਤੇ ਮਾਤਾ ਸ਼ਿਵ ਕੌਰ। ਚਰਨ ਸਿੰਘ ਸ਼ਹੀਦ ਨੂੰ ਹੋਰ ਕਿੰਨਾਂ ਨਾਵਾਂ ਨਾਲ ਜਾਣਿਆ ਜਾਂਦਾ ਹੈ? ਸੁਥਰਾ, ਵਰਿਆਮਾ ਜਾਂ ਫਿਰ ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਦੋਵੇਂ। ਸੁਥਰਾ, ਵਰਿਆਮਾ ਇਹਨਾਂ ਦੀਆਂ ਰਚਨਾਵਾਂ ਵਿੱਚ ਦੇਖਣ ਨੂੰ ਸਾਨੂੰ ਮਿਲਦਾ ਹੈ। ਚਰਨ ਸਿੰਘ ਸ਼ਹੀਦ ਨੇ ਸ਼ਹੀਦ ਅਖਬਾਰ ਕਦੋਂ ਕੱਢਿਆ? 1910, 11, 12 ਜਾਂ ਫਿਰ 1913? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, 1911 ਅੰਮ੍ਰਿਤਸਰ ਤੋਂ। ਅਗਲਾ ਕੁਐਸਚਨ ਹੈ ਜੀ, ਸ਼ਹੀਦ ਦਾ ਪੂਰਾ ਨਾਂ ਕੀ ਸੀ? ਆਨਸਰ ਤੋਂ ਤੁਹਾਨੂੰ ਪਤਾ ਹੀ ਲੱਗ ਜਾਏਗਾ ਜੀ ਕਿ ਇਹਨਾਂ ਦਾ ਜਿਹੜਾ ਨਾਮ ਹੈ, ਸੱਸਾ ਸੱਸਾ ਦਾ ਜਿਹੜਾ ਅਰਥ ਹੈ ਉਹ ਹੈ ਸੂਬਾ ਸਿੰਘ, ਇਹਨਾਂ ਦੇ ਪਿਤਾ ਜੀ ਦਾ ਨਾਮ ਜੋ ਇਹ ਆਪਣੇ ਨਾਮ ਦੇ ਅੱਗੇ ਲਗਾਉਂਦੇ ਹਨ। ਚਰਨ ਸਿੰਘ ਸ਼ਹੀਦ ਨੂੰ ਕਿਸ ਰਿਆਸਤ ਦਾ ਕਵੀ ਥਾਪਿਆ ਗਿਆ? ਨਾਭਾ, ਪਟਿਆਲਾ, ਜੀਂਦ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਪਟਿਆਲਾ। ਅਗਲਾ ਕੁਐਸਚਨ ਹੈ ਜੀ, ਸ਼ਹੀਦ ਨੇ ਕਵਿਤਾਵਾਂ ਵਿੱਚ ਆਪਣਾ ਕਿਹੜਾ ਉਪਨਾਮ ਵਰਤਿਆ ਹੈ? ਕਵਿਤਾਵਾਂ ਵਿੱਚ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸੁਥਰਾ, ਸ਼ਹੀਦ ਜਾਂ ਫਿਰ ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਜਵਾਬ ਹੈ ਜੀ ਦੋਵੇਂ। ਅਗਲਾ ਕੁਐਸਚਨ ਹੈ ਜੀ, ਸ਼ਹੀਦ ਨੇ ਵਾਰਤਕ ਵਿੱਚ ਆਪਣਾ ਕਿਹੜਾ ਉਪਨਾਮ ਵਰਤਿਆ? ਹੁਣ ਵਾਰਤਕ ਦੇ ਵਿੱਚ ਇਹਨਾਂ ਵਿੱਚੋਂ ਕਿਹੜਾ ਉਪਨਾਮ ਵਰਤਿਆ ਗਿਆ? ਬਾਬਾ ਵਰਿਆਮਾ, ਸੁਥਰਾ, ਸ਼ਹੀਦ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਸਹੀ ਜਵਾਬ ਹੈ ਜੀ ਵਾਰਤਕ ਰਚਨਾਵਾਂ ਵਿੱਚ ਬਾਬਾ ਵਰਿਆਮਾ ਇਹਨਾਂ ਨੇ ਆਪਣਾ ਉਪਨਾਮ ਵਰਤਿਆ। ਸ਼ਹੀਦ ਦੀ ਕਵਿਤਾ ਪਹਿਲ ਕੀ ਸਿੱਖਿਆ ਦਿੰਦੀ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਨੂੰ ਪੜ੍ਹੋ ਧਿਆਨ ਦੇ ਨਾਲ। ਤਾਂ ਸਹੀ ਜਵਾਬ ਹੋਏਗਾ ਜੀ ਪਹਿਲ ਕਰਨ ਵਾਲੇ ਦੀ ਹਮੇਸ਼ਾ ਜਿੱਤ ਹੁੰਦੀ ਹੈ। ਸ਼ਹੀਦ ਨੇ ਚੋਣਵੀਆਂ ਕਵਿਤਾਵਾਂ ਦੇ ਸੰਗ੍ਰਹਿ ਦਾ ਕੀ ਨਾਂ ਹੈ? ਬਾਦਸ਼ਾਹੀਆਂ, ਅਰਸੀ ਕਿੰਗਰੇ, ਬੇਪਰਵਾਹੀਆਂ, ਚਰਨ ਸਿੰਘ ਸ਼ਹੀਦ ਰਚਨਾਵਲੀ। ਹਾਂਜੀ, ਸਹੀ ਜਵਾਬ ਚਰਨ ਸਿੰਘ ਸ਼ਹੀਦ ਰਚਨਾਵਲੀ।
ਪ੍ਰਸ਼ਨ 12, ਸ਼ਹੀਦ ਦੀ ਰਚਨਾ ਸ਼ੈਲੀ ਕਿਹੜੀ ਹੈ? ਸੂਫੀ, ਰੋਮਾਂਸਵਾਦੀ, ਹਾਸਰਸੀ ਜਾਂ ਫਿਰ ਪ੍ਰਯੋਗਵਾਦੀ? ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਹਾਸ ਰਸੀ। ਕਵਿਤਾਵਾਂ ਵਿੱਚ ਇਹਨਾਂ ਦੇ ਹਾਸਾ ਭਰਪੂਰ ਦੇਖਣ ਨੂੰ ਮਿਲਦਾ ਹੈ। ਚਰਨ ਸਿੰਘ ਸ਼ਹੀਦ ਨੇ 10ਵੀਂ ਤੋਂ ਬਾਅਦ ਕਿਹੜੀਆਂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ? ਧਾਰਮਿਕ, ਰੋਮਾਂਸਵਾਦੀ, ਪ੍ਰਯੋਗਵਾਦੀ ਜਾਂ ਫਿਰ ਹਾਸ ਰਸੀ? ਤਾਂ ਸਹੀ ਜਵਾਬ ਹਾਸ ਰਸੀ। ਪ੍ਰਸ਼ਨ 14ਵਾਂ, ਸ਼ਹੀਦ ਨੇ ਕਿਸ ਦੇ ਅਤੇ ਕਿਸ ਅਖਬਾਰ ਵਿੱਚ ਕੰਮ ਕੀਤਾ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਏ, ਭਾਈ ਵੀਰ ਸਿੰਘ, ਖਾਲਸਾ ਸਮਾਚਾਰ। ਬੇਪਰਵਾਹੀਆਂ ਦਾ ਪ੍ਰਕਾਸ਼ਨ ਸਾਲ ਦੱਸੋ। ਹਾਂਜੀ, ਇੱਦਾਂ ਦੇ ਕੁਐਸਚਨ ਮੈਂ ਹਰ ਵਾਰੀ ਹਰ ਕਲਾਸ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਇੱਦਾਂ ਦੇ ਕੁਐਸਚਨ ਬਹੁਤ ਇੰਪੋਰਟੈਂਟ ਬਣ ਜਾਂਦੇ ਆ ਜੀ, ਸਾਰੇ ਤੁਸੀਂ ਨੇ ਯਾਦ ਕਰਨੇ ਆ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 1955। ਕਿਸੇ ਵੀ ਰਚਨਾ ਦਾ ਪ੍ਰਕਾਸ਼ਨ ਸਾਲ ਪੁੱਛਿਆ ਜਾ ਸਕਦਾ ਹੈ। ਬਾਦਸ਼ਾਹੀਆਂ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਹਨ? ਇੰਪੋਰਟੈਂਟ ਕੁਐਸਚਨ ਹੈ ਜੀ। 11, 50, 51 ਜਾਂ ਫਿਰ 101। ਤਾਂ ਸਹੀ ਜਵਾਬ ਹੈ ਜੀ 101। ਯਾਦ ਰੱਖਣਾ ਜੀ, 101 ਰੁਪਈਆ। ਕਲਗੀਧਰ ਕੌਤਕ ਦੀ ਵਿਧਾ ਕੀ ਹੈ? ਕਹਾਣੀ ਸੰਗ੍ਰਹਿ, ਕਵਿਤਾ ਸੰਗ੍ਰਹਿ, ਵਾਰਤਕ ਰਚਨਾ, ਇਹਨਾਂ ਵਿੱਚੋਂ ਕੋਈ ਵੀ ਨਹੀਂ। ਤਾਂ ਸਹੀ ਜਵਾਬ ਵਾਰਤਕ ਰਚਨਾ। ਕਲਗੀਧਰ ਕੌਤਕ ਦੀ ਵਿਧਾ ਕੀ ਆ? ਵਾਰਤਕ ਰਚਨਾ। ਅਗਲਾ ਕੁਐਸਚਨ, ਬਾਦਸ਼ਾਹੀਆਂ ਦਾ ਮੁੱਖ ਬੰਦ ਕਿਸ ਨੇ ਲਿਖਿਆ? ਹਾਂਜੀ, ਤਾਂ ਦੱਸੋ ਜੀ ਇਹਦਾ ਸਹੀ ਜਵਾਬ ਕਿਹੜਾ ਹੋਏਗਾ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ is Teja Singh. ਸਹੀ ਜਵਾਬ ਤੇਜਾ ਸਿੰਘ। ਕਲਗੀਧਰ ਕੌਤਕ ਕਿਸ ਗੁਰੂ ਬਾਰੇ ਹੈ? ਟਾਈਪਿੰਗ ਮਿਸਟੇਕ ਕਰਨਾ ਜੀ ਇਗਨੋਰ, ਮਾਫੀ ਚਾਹੁੰਦੇ ਹਾਂ। ਤਾਂ ਇਹਦੇ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ? ਤਾਂ ਸਹੀ ਜਵਾਬ ਹੈ ਜੀ ਗੁਰੂ ਗੋਬਿੰਦ ਸਿੰਘ ਜੀ। ਕੁਐਸਚਨ ਨੰਬਰ 20, ਗੰਭੀਰ ਵਿਸ਼ਿਆਂ ਲਈ ਚਰਨ ਸਿੰਘ ਸ਼ਹੀਦ ਨੇ ਕਿਸ ਉਪਨਾਮ ਦੀ ਵਰਤੋਂ ਕੀਤੀ ਹੈ? ਸ਼ਹੀਦ, ਸੁਥਰਾ, ਦੋਵੇਂ, ਕੋਈ ਵੀ ਨਹੀਂ। ਤਾਂ ਸਹੀ ਜਵਾਬ ਸ਼ਹੀਦ, ਗੰਭੀਰ ਵਿਸ਼ਿਆਂ ਲਈ ਸ਼ਹੀਦ। ਹਲਕੇ ਫੁਲਕੇ ਵਿਸ਼ਿਆਂ ਲਈ ਚਰਨ ਸਿੰਘ ਨੇ ਕਿਸ ਉਪਨਾਮ ਦੀ ਵਰਤੋਂ ਕੀਤੀ? ਸ਼ਹੀਦ, ਸੁਥਰਾ, ਦੋਵੇਂ, ਕੋਈ ਵੀ ਨਹੀਂ। ਤਾਂ ਸਹੀ ਜਵਾਬ ਆਪਸ਼ਨ ਬੀ, ਸੁਥਰਾ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਫੈਸ਼ਨਦਾਰ ਵਹੁਟੀ ਕਵਿਤਾ ਦਾ ਮੁੱਖ ਵਿਸ਼ਾ ਕੀ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਧੁਨਿਕਤਾ ਜਾਂ ਪੱਛਮੀ ਪ੍ਰਭਾਵ।
ਚਰਨ ਸਿੰਘ ਸ਼ਹੀਦ ਕਿੰਨਾ ਪੜ੍ਹੇ ਸੀ? 10ਵੀਂ, 12ਵੀਂ, BA, MA। ਤਾਂ ਹਾਂਜੀ, ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, 10ਵੀਂ ਜਮਾਤ ਤੱਕ। ਇਹਦੇ ਨਾਲ ਹੀ ਅਗਲਾ ਕੁਐਸਚਨ, ਚਰਨ ਸਿੰਘ ਸ਼ਹੀਦ 10ਵੀਂ ਕਰਨ ਮਗਰੋਂ ਉਹ ਕਿੱਥੇ ਪ੍ਰਸਾਰਣ ਅਫਸਰ ਲੱਗੇ? ਨਾਭਾ, ਜੀਂਦ, ਪਟਿਆਲਾ ਜਾਂ ਫਿਰ ਚੰਡੀਗੜ੍ਹ। ਆਪਸ਼ਨ ਸੀ ਹੋਏਗਾ ਸਹੀ ਜਵਾਬ, ਪਟਿਆਲਾ ਵਿਖੇ। ਇਹਦੇ ਨਾਲ ਹੀ ਜੀ ਅਗਲਾ ਕੁਐਸਚਨ, ਚਰਨ ਸਿੰਘ ਸ਼ਹੀਦ ਨੇ ਕਿਸ ਦੀ ਜੀਵਨੀ ਲਿਖੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਏ ਰਹੇਗਾ ਜੀ, ਨੈਪੋਲੀਅਨ ਬੋਨਾਪਾਰਟ। ਕਲਾਸ ਵਧੀਆ ਲੱਗੇ ਤਾਂ ਸਾਰਿਆਂ ਨੇ ਲਾਈਕ ਜ਼ਰੂਰ ਕਰਨਾ ਜੀ। ਹਾਂਜੀ, ਅਗਲਾ ਕੁਐਸਚਨ, ਹੰਸ ਅਤੇ ਮੌਜੀ ਪੱਤਰ ਹਨ। ਇੱਥੇ ਇੱਕ ਨੋਟ ਕਰਨਾ ਜੀ, ਮੌਜੀ ਪੱਤਰ ਸਪਤਾਹਿਕ ਹੈ, ਹੰਸ ਪੱਤਰ ਮਾਸਿਕ ਹੈ। ਸੋ ਆਪਸ਼ਨ ਜਿਹੜੀ ਏ, ਬੀ, ਸੀ ਦਿੱਤੀ ਹੈ, ਉਹਨੂੰ ਕਰਨਾ ਇਗਨੋਰ, ਇਹ ਕਰਨਾ ਤੁਸੀਂ ਸਪੈਸ਼ਲ ਨੋਟ। ਮੌਜੀ ਰਸਾਲਾ ਕਦੋਂ ਸ਼ੁਰੂ ਹੋਇਆ? 1922, 24, 20 ਜਾਂ ਫਿਰ 1926। ਤਾਂ ਇਹਦਾ ਜਵਾਬ ਹੋਏਗਾ ਜੀ ਆਪਸ਼ਨ ਡੀ, 1926। ਅਗਲਾ ਕੁਐਸਚਨ ਹੈ ਜੀ, ਪਿਆਲਾ ਪਾਣੀ ਅਤੇ ਗਲਤ ਫਹਿਮੀਆਂ ਕਵਿਤਾਵਾਂ ਕਿਸ ਜਮਾਤ ਵਿੱਚ ਦਰਜ ਹਨ? ਇੱਦਾਂ ਦੇ ਕੁਐਸਚਨ ਵੀ ਆਮ ਤੌਰ 'ਤੇ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਵਿੱਚ ਦੇਖਣ ਨੂੰ ਜ਼ਰੂਰ ਮਿਲ ਸਕਦੇ ਹਨ। ਤਾਂ ਇਹ ਦਰਜ ਹਨ ਜੀ 9ਵੀਂ ਜਮਾਤ ਵਿੱਚ। ਸੋ ਸਾਰੀਆਂ 6ਵੀਂ ਤੋਂ ਲੈ ਕੇ 12ਵੀਂ ਤੱਕ ਤੁਸੀਂ ਸਾਰੀਆਂ ਰਚਨਾਵਾਂ ਪੜ੍ਹ ਲੈਣੀਆਂ ਜੀ, ਸਾਰੇ ਰਚਨਾਕਾਰ ਦੀਆਂ। ਚਰਨ ਸਿੰਘ ਸ਼ਹੀਦ ਦੀ ਮੌਤ ਕਦੋਂ ਹੋਈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 14 ਅਗਸਤ 1935, ਸ਼ਿਮਲਾ ਵਿਖੇ। ਪੰਜਾਬੀ ਦਾ ਪਹਿਲਾ ਹਫ਼ਤਾਵਾਰੀ ਰਸਾਲਾ ਕਿਸ ਨੇ ਕੱਢਿਆ ਸੀ? ਪ੍ਰੋਫੈਸਰ ਪੂਰਨ ਸਿੰਘ, ਚਰਨ ਸਿੰਘ ਸ਼ਹੀਦ, ਡਾਕਟਰ ਜਗਤਾਰ, ਪ੍ਰੋਫੈਸਰ ਮੋਹਨ ਸਿੰਘ। ਤਾਂ ਸਹੀ ਜਵਾਬ ਆਪਸ਼ਨ ਬੀ, ਚਰਨ ਸਿੰਘ ਸ਼ਹੀਦ। ਇਹਦੇ ਨਾਲ ਹੀ ਅਗਲਾ ਕੁਐਸਚਨ, ਚਰਨ ਸਿੰਘ ਸ਼ਹੀਦ ਨੇ ਜਥੇਦਾਰ ਸਪਤਾਹਿਕ ਨਾਂ ਦਾ ਪੱਤਰ ਕਦੋਂ ਕੱਢਿਆ ਸੀ? 1946, 43, 22 ਜਾਂ ਫਿਰ 1998। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, 1922। ਅਗਲਾ ਕੁਐਸਚਨ ਹੈ ਜੀ, ਗੁਰੂ ਖਾਲਸਾ ਪ੍ਰੈਸ ਚਰਨ ਸਿੰਘ ਸ਼ਹੀਦ ਦੁਆਰਾ ਕਦੋਂ ਚਲਾਈ ਗਈ ਸੀ? 1930, 22, 53 ਜਾਂ ਫਿਰ 1934। ਤਾਂ ਸਹੀ ਜਵਾਬ ਆਪਸ਼ਨ ਬੀ, 1922 ਹੋਏਗਾ ਜੀ ਇਹਦਾ ਸਹੀ ਜਵਾਬ। ਅਗਲਾ ਕੁਐਸਚਨ, ਚਰਨ ਸਿੰਘ ਸ਼ਹੀਦ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਫੀਰ ਬੀੜ ਕਦੋਂ ਛਾਪੀ ਸੀ? 1922-23, 1924-25, 1923-24, 1925-26। ਹਾਂਜੀ, ਤਾਂ ਸਹੀ ਜਵਾਬ ਹੈ ਜੀ 1923-24। ਚਰਨ ਸਿੰਘ ਸ਼ਹੀਦ ਦੁਆਰਾ ਹੰਸ ਨਾਮਕ ਪੱਤਰ ਕਦੋਂ ਕੱਢਿਆ ਗਿਆ ਸੀ? 1934, 1966, 1926, 1940। ਤਾਂ ਸਹੀ ਜਵਾਬ ਆਪਸ਼ਨ ਸੀ, 1926। ਇਹਦੇ ਨਾਲ ਹੀ ਜੀ ਵਧਦੇ ਹਾਂ ਅਸੀਂ ਅਗਲੇ ਕੁਐਸਚਨ ਵੱਲ। ਚਰਨ ਸਿੰਘ ਸ਼ਹੀਦ ਦੁਆਰਾ ਲਿਖੇ ਨਾਵਲ ਹਨ ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਕਿਹੜੇ ਜਿਹੜੇ ਨਾਵਲ ਹੈ ਚਰਨ ਸਿੰਘ ਸ਼ਹੀਦ ਦੁਆਰਾ ਰਚੇ ਗਏ? ਇਹ ਸਾਰੇ ਹੀ। ਤੋ ਤਿੰਨੋਂ ਤੁਸੀਂ ਕਰ ਲੈਣਾ ਨੋਟ ਜੀ। ਚਰਨ ਸਿੰਘ ਸ਼ਹੀਦ ਨੂੰ ਰਾਜ ਕਵੀ ਹੋਣ ਦਾ ਸ਼ਾਹੀ ਸਨਮਾਨ ਕਿਸ ਵੱਲੋਂ ਮਿਲਿਆ ਸੀ? ਕਿਹੜੀ ਸਰਕਾਰ ਵੱਲੋਂ ਮਿਲਿਆ ਜੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ, ਪਟਿਆਲਾ ਸਰਕਾਰ ਵੱਲੋਂ। ਇਸ਼ਕ ਮੁਸ਼ਕ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? 1970, 1954, 1975 ਜਾਂ ਫਿਰ 1978? ਤਾਂ ਸਹੀ ਜਵਾਬ ਇਹਦੇ ਵਿੱਚੋਂ ਕਿਹੜਾ ਹੋਏਗਾ ਜੀ? Option B, 1954। ਮਹੱਤਵਪੂਰਨ ਰਚਨਾਵਾਂ ਦੇ ਪ੍ਰਕਾਸ਼ਨ ਸਾਲ, ਇਹ ਤੁਸੀਂ ਕਰ ਲੈਣੇ ਆ ਜੀ ਨੋਟ, ਆਪਣੀ ਨੋਟਬੁੱਕ ਦੇ ਉੱਪਰ ਨੋਟਸ ਦੇ ਵਿੱਚ ਬਣਾ ਲੈਣਾ ਤੁਸੀਂ, ਇਹਨਾਂ ਨੂੰ ਵਧੀਆ ਤਰੀਕੇ ਨਾਲ ਲਿਖ ਲੈਣਾ ਜੀ, ਇਹਨਾਂ ਨੂੰ ਕਰਨਾ ਯਾਦ। ਸੋ ਸਾਰੀ ਕਲਾਸ ਦੇ ਜਿੰਨੇ ਵੀ ਕੁਐਸਚਨ ਕਰਵਾਏ ਗਏ ਆ, ਸਾਰੇ ਹੀ ਇੰਪੋਰਟੈਂਟ ਹੈ ਜੀ। ਤੁਸੀਂ ਇਹਨਾਂ ਨੂੰ ਯਾਦ ਕਰ ਲੈਣਾ, ਪੜ੍ਹ ਲੈਣਾ। ਤੁਹਾਡੇ ਇਹ ਬਹੁਤ ਹੀ ਕਲਾਸ ਜਿਹੜੀ ਹੈਗੀ ਆ ਲਾਹੇਵੰਦ ਹੋਏਗੀ ਸਾਰੇ ਐਗਜ਼ਾਮ ਦੇ ਲਈ, ਖਾਸ ਕਰਕੇ ਮਾਸਟਰ ਕਾਡਰ ਪੰਜਾਬੀ, ਲੈਕਚਰਰ ਕੇਡਰ ਪੰਜਾਬੀ। ਇਸ ਦੇ ਨਾਲ ਹੀ ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਮਿਲਦੇ ਹਾਂ ਜੀ ਅਸੀਂ ਅਗਲੀ ਕਲਾਸ ਵਿੱਚ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਨੋਟੀਫਿਕੇਸ਼ਨ ਨੂੰ ਕਰ ਲੈਣਾ ਔਨ, ਤਾਂ ਜੋ ਹਰ ਨਵੀਂ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਸਤਿ ਸ੍ਰੀ ਅਕਾਲ ਜੀ।